ਸ਼ਹੀਦ ਸ਼ੁੱਭਕਰਨ ਸਿੰਘ ਕਿਸਾਨ, ਉਹ ਵੀ ਸਾਨੂੰ ਮਿਤੀ 21 ਫਰਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦਾ ਜਨਮ ਮਿਤੀ 4 ਮਾਰਚ 2002 ਨੂੰ ਰਾਮਪੁਰਾ, ਜ਼ਿਲ੍ਹਾ ਬਠਿੰਡੇ ਵਿਖੇ ਹੋਇਆ। ਉਹ ਮਿਤੀ 21 ਫਰਵਰੀ 2024 ਨੂੰ khanauri border ਤੇ kisan andolan ਦੌਰਾਨ ਸ਼ਹੀਦ ਹੋ ਗਏ। ਇਹਨਾਂ ਸਭਨਾਂ ਦੇ ਚਲੇ ਜਾਣ ਨਾਲ ਦੇਸ਼, ਰਾਜ ਅਤੇ ਸਾਨੂੰ ਨਾ ਪੂਰਿਆ ਜਾਣ ਵਾਲਾ ਵੱਡਾ ਘਾਟਾ ਪਿਆ ਹੈ। ਇੱਕੋ ਮਿੰਟ ਜੀ, ਮੈਂ ਪੂਰਾ ਕਰ। ਅਤੇ ਅਸੀਂ ਉਹਨਾਂ ਦੀਆਂ ਵਡਮੁੱਲੀਆਂ ਸੇਵਾਵਾਂ ਤੋਂ ਵਾਂਝੇ ਹੋ ਗਏ ਹਾਂ। ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ। ਇਹੀ ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਭਾਣਾ ਮੰਨਣ ਦਾ ਬਲ ਬਖਸ਼ਣ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ। ਜੀ ਮੰਤਰੀ, ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਸਪੀਕਰ ਸਾਹਿਬ, ਧੰਨਵਾਦ ਜੀ। ਸਪੀਕਰ ਸਾਹਿਬ, ਇੱਕ ਸਾਡੇ ਸੁਨਾਮ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਦੇ ਉੱਪਰ ਬੜੇ ਉੱਘੇ ਸੁਤੰਤਰਤਾ ਸੰਗਰਾਮੀ ਹੋਏ ਸਨ ਜੰਗੀਰ ਸਿੰਘ ਜੀ ਸੁਤੰਤਰ। ਪੱਤਰਕਾਰ ਰਹੇ ਨੇ, ਬੜੇ ਉੱਘੇ ਔਰ ਬੇਬਾਕ ਪੱਤਰਕਾਰ ਰਹੇ ਨੇ ਸਾਰੀ ਉਮਰ। ਉਹਨਾਂ ਦੇ ਜੀਵਨ ਸਾਥੀ ਮਾਤਾ ਹਰਬੰਸ ਕੌਰ ਜੀ ਵੀ ਪਿਛਲੇ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀਗੇ। ਮੈਂ ਚਾਹੁੰਦਾ ਵੀ ਜਿਹੜੇ ਸੁਤੰਤਰਤਾ ਸੰਗਰਾਮੀ ਹੁੰਦੇ ਨੇ ਜਾਂ ਉਹਨਾਂ ਦੇ ਲਾਈਫ ਪਾਰਟਨਰਸ ਹੁੰਦੇ ਨੇ, ਉਹ ਇੰਨਾ ਕੁ ਡਿਜ਼ਰਵ ਕਰਦੇ ਨੇ ਕਿ ਡੈਮੋਕ੍ਰੇਸੀ ਦੇ ਪਵਿੱਤਰ ਮੰਦਰ ਦੇ ਵਿੱਚੋਂ ਉਹਨਾਂ ਨੂੰ ਵੀ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾਵੇ। ਪਲੀਜ਼ ਇਹ ਵੀ ਨਾਮ ਐਡ ਕਰ ਲਿਓ ਜੀ। Thank you.
ਜੀ ਬਾਜਵਾ ਜੀ। ਜੀ
ਸਰ, ਇਸ ਕੰਪਲੀਟ ਜਿਹੜਾ ਕਿਸਾਨਾਂ ਦਾ ਮੋਰਚਾ ਚੱਲ ਰਿਹਾ 13 ਫਰਵਰੀ ਤੋਂ, ਟੋਟਲ 9 ਡੈਥਸ ਹੋਈਆਂ ਨੇ, ਜਿਹਦੇ ਵਿੱਚ ਇਕੱਲੇ shubhkaran singh ਜਿਹੜੇ ਨੇ, ਕੱਲਾ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਮੇਰੀ ਰਿਕੁਐਸਟ ਹੈ ਕਿ ਮੇਰੇ ਕੋਲ ਡਿਟੇਲ ਨਾਂ ਤੇ ਐਡਰੈਸ ਤੇ ਕਾਰਨ ਹੈ ਨੇ, ਕਾਈਂਡਲੀ ਜੇ ਅਲਾਉ ਕਰੋ ਤਾਂ ਮੈਂ ਉਹਨਾਂ ਦੇ ਨਾਮ ਬੋਲ ਦਵਾਂ, ਉਹਨਾਂ ਦੇ ਨਾਮ ਵਿੱਚ ਜ਼ਰੂਰ ਪਾ ਦਿੱਤੇ ਜਾਣ। ਉਹਨਾਂ ਵਿੱਚ ਸਾ ਗਿਆਨ ਸਿੰਘ ਨੇ, son of ਸਾ ਗੁੱਜਰ ਸਿੰਘ, ਵਿਲੇਜ ਘੁਮਾਣ, ਡਿਸਟ੍ਰਿਕਟ ਗੁਰਦਾਸਪੁਰ ਦੇ ਨੇ। ਸਾ ਮਨਜੀਤ ਸਿੰਘ, ਵਿਲੇਜ ਕੰਗਥਾਲਾ, ਸਬ ਤਹਿਸੀਲ ਪਾਤੜਾਂ, ਡਿਸਟ੍ਰਿਕਟ ਪਠਾਨਕੋਟ, ਸੌਰੀ ਪਟਿਆਲਾ। ਸਾ ਨਰਿੰਦਰਪਾਲ ਸਿੰਘ, ਵਿਲੇਜ ਪਥਾਈ ਕਲਾਂ, ਡਿਸਟ੍ਰਿਕਟ ਪਟਿਆਲਾ। ਸਾ ਹਰਦੀਪ ਸਿੰਘ, ਸਨ of Darshan Singh, Shahkot ਤੋਂ, ਡਿਸਟ੍ਰਿਕਟ ਜਲੰਧਰ ਤੋਂ। ਸਾ ਦਰਸ਼ਨ ਸਿੰਘ, ਸਨ of Jarnail Singh, village Amargarh, Goniana ਦੇ ਨਾਲ ਬਠਿੰਡੇ ਤੋਂ। ਸਾ ਗੁਰਜੰਟ ਸਿੰਘ, ਵਿਲੇਜ ਮਸੂਰਾ ਦੇਵਾ, ਸਬ ਤਹਿਸੀਲ ਸਬ ਡਿਵੀਜ਼ਨ ਜ਼ੀਰਾ, ਡਿਸਟ੍ਰਿਕਟ ਫਿਰੋਜ਼ਪੁਰ। ਸਾ ਕਰਨੈਲ ਸਿੰਘ, ਸਨ of Nahar Singh, village Arno, district Patiala. ਤੇ ਸਾ ਸਿਕੰਦਰ ਸਿੰਘ, ਸਨ of Sukhdev Singh, Nathala ਪਿੰਡ ਹੈ ਜੀ, ਵਿਲੇਜ ਤਲਵੰਡੀ ਸਾਬੋ, ਬਠਿੰਡੇ ਦੇ ਵਿੱਚ। ਸੋ ਇਹ ਟੋਟਲ 9 ਦੀ ਉੱਥੇ ਮੌਤ ਹੋਈ ਹੈ ਫਾਰ ਵੇਰੀਅਸ ਰੀਜ਼ਨਸ, ਭਾਵੇਂ ਕਿਸੇ ਦੀ ਹਾਰਟ ਫੇਲਿਅਰ ਨਾਲ ਹੋ ਗਈ, ਕਿਸੇ ਦੀ ਜਿਹੜੀਆਂ ਜ਼ਿਆਦਾ ਗੈਸ ਸ਼ੈਲ ਉੱਥੋਂ ਛੱਡੇ ਗਏ ਨੇ, ਤੇ ਕਾਈਂਡਲੀ ਕਿਰਪਾ ਕਰਕੇ ਇਹਨਾਂ ਨੂੰ ਵੀ ਨਾਲ ਇਨਕਲੂਡ ਕਰ ਦਿੱਤਾ ਜਾਏ।
ਬਣਾਵਾਲੀ ਸਾਹਿਬ।
ਸਪੀਕਰ ਸਾਹਿਬ, ਦੇਸ਼ ਦੀ ਰੱਖਿਆ ਕਰਦੇ ਹੋਏ ਮੇਰੇ ਹਲਕੇ ਜ਼ਿਲ੍ਹਾ ਮਾਨਸਾ ਦੇ ਤਿੰਨ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਆਰਥਿਕ ਸਹਾਇਤਾ ਵੀ ਕਰੋੜ ਕਰੋੜ ਦੇ ਚੈੱਕ ਦਿੱਤੇ ਆ। ਮੈਂ ਕਹਿੰਦਾ ਕਿ ਉਹਨਾਂ ਦੇ ਵੀ ਨਾਂ ਇਸ ਵਿੱਚ ਸ਼ਾਮਲ ਕੀਤੇ ਜਾਣ। ਸ਼ਹੀਦ ਅਮਰੀਕ ਸਿੰਘ ਜੀ, ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ। ਸ਼ਹੀਦ ਨਾਇਬ ਸੂਬੇਦਾਰ ਅੰਗਰੇਜ਼ ਸਿੰਘ ਜੀ, ਪੁੱਤਰ ਲਾਭ ਸਿੰਘ ਜੀ, ਪਿੰਡ ਪੇਰੋਂ, ਜ਼ਿਲ੍ਹਾ ਮਾਨਸਾ। ਸ਼ਹੀਦ ਕੁਲਦੀਪ ਸਿੰਘ ਜੀ, ਪੁੱਤਰ ਬਲਵਿੰਦਰ ਸਿੰਘ ਜੀ, ਪਿੰਡ ਦੂਲੋਵਾਲ, ਜ਼ਿਲ੍ਹਾ ਮਾਨਸਾ। ਇਹਨਾਂ ਸ਼ਹੀਦਾਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਜੀ, ਸਰਦਾਰ ਪ੍ਰਗਟ ਸਿੰਘ ਜੀ। ਹੋ ਗਿਆ, ਹੋ ਗਿਆ ਜੀ। ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਦਾ ਮਾਈਕ ਔਨ ਕਰੋ ਜੀ।
ਮਾਈਕ।
ਡਾਕਟਰ ਵਿਜੇ ਸਿੰਗਲਾ ਜੀ ਦਾ ਮਾਈਕ ਔਨ ਕਰੋ ਜੀ। ਜੀ ਜੀ ਡਾਕਟਰ ਸਾਹਿਬ।
ਮੇਰੇ ਹਲਕੇ ਮਾਨਸਾ ਦੇ ਪਿੰਡ ਬੁਰਜ ਹਰੀ ਦਾ ਫੌਜੀ ਨੌਜਵਾਨ ਗੁਰਜਿੰਦਰ ਸਿੰਘ 8 ਜੂਨ 2023 ਨੂੰ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਸੀ। ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ ਮੈਂ ਚਾਹੁੰਦਾ ਕਿ ਉਸ ਦਾ ਨਾਮ ਵੀ ਆਪਾਂ ਸ਼ਰਧਾਂਜਲੀਆਂ ਦੀ ਲਿਸਟ 'ਚ ਪਾਈਏ ਤੇ ਉਹਨੂੰ ਸ਼ਹੀਦਾਂ ਲਈ ਜਿਹੜੇ ਸਾਰੇ ਬੈਨੀਫਿਟ ਹੈ ਉਹ ਦਿੱਤੇ ਜਾਣ।
ਸਰਦਾਰ ਮਨਜੀਤ ਸਿੰਘ ਬਿਲਾਸਪੁਰ। ਠੀਕ ਹੋ ਗਿਆ ਜੀ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ। ਜੀ ਨਛੱਤਰਪਾਲ ਜੀ, ਕੁਝ ਕਹਿਣਾ ਚਾਹੁੰਦੇ?
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮਿਤੀ 4/1/24 ਨੂੰ ਸੰਦੀਪ ਕੁਮਾਰ ਜੀ ਚੀਨਾ, ਸਰਪੰਚ ਪਿੰਡ ਡਡਿਆਣਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦਾ ਅੱਡਾ ਦਸੜਕਾ ਵਿਖੇ ਗਲਤ ਅਨਸਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਇਲਾਕੇ ਦੇ ਅੰਦਰ ਕਈ ਜਗ੍ਹਾ ਤੇ ਬੰਦ ਹੋਏ। ਹੁਸ਼ਿਆਰਪੁਰ ਦੇ ਅੰਦਰ ਸਾਡੇ ਮਾਨਯੋਗ ਡਾਕਟਰ ਰਵਜੋਤ ਜੀ, ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਹੋਰ ਸਾਰੇ ਉੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਉੱਥੇ ਪਹੁੰਚੀਆਂ ਔਰ ਲੋਕਾਂ ਦੇ ਅੰਦਰ ਬੜਾ ਰੋਸ ਸੀ ਕਿ ਉਹ ਜਿਹੜਾ ਸੰਦੀਪ ਕੁਮਾਰ ਚੀਨਾ ਜੀ ਹਮੇਸ਼ਾ ਹਰੇਕ ਦੇ ਦੁੱਖ ਸੁੱਖ 'ਚ ਖੜਦੇ ਸੀ ਔਰ ਉਹਨਾਂ ਦੇ ਛੋਟੇ ਛੋਟੇ ਬੱਚੇ ਜਦੋਂ ਅਸੀਂ ਗਏ ਤਾਂ ਉਹਨਾਂ ਦੀ ਆਪਣੀ ਮਾਤਾ ਨੂੰ ਬੜਾ ਹੌਸਲਾ, ਇੱਕ ਚੌਥੀ ਕਲਾਸ ਵਾਲਾ, ਅੱਠਵੀਂ class.
Thank you, thank you, thank you, thank you, thank you. ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ। ਹੁਣ ਮੈਂ ਸਮੂਹ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਵਿਛੜੀਆਂ ਰੂਹਾਂ ਦੀ ਯਾਦ ਵਿੱਚ ਮੌਨ ਧਾਰਨ ਕਰਨ ਲਈ ਖੜੇ ਹੋਈਏ।
ਵਾਹਿਗੁਰੂ। ਧੰਨਵਾਦ। ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮਾਵਲੀ ਦੇ ਨਿਯਮ 18 ਦੀ ਪੈਰਵੀ ਵਿੱਚ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਮਾਨਯੋਗ ਰਾਜਪਾਲ ਜੀ ਨੇ ਸੰਵਿਧਾਨ ਦੇ ਅਨੁਛੇਦ 176(1) ਅਧੀਨ ਅੱਜ ਮਿਤੀ 1 ਮਾਰਚ 2024 ਨੂੰ 11 ਵਜੇ ਸਵੇਰੇ ਪੰਜਾਬ ਵਿਧਾਨ ਸਭਾ ਨੂੰ ਭਾਸ਼ਣ ਦੇਣ ਦੀ ਕਿਰਪਾਲਤਾ ਕੀਤੀ ਹੈ। ਭਾਸ਼ਣ ਦੀ ਇੱਕ ਸਾਫਟ ਕਾਪੀ ਸਦਨ ਦੀ ਮੇਜ਼ ਤੇ ਰੱਖੀ ਜਾਂਦੀ ਹੈ। ਸਦਨ ਸੋਮਵਾਰ ਮਿਤੀ 4 ਮਾਰਚ 2024 ਨੂੰ 11 ਵਜੇ ਪੂਰਵ ਦੁਪਹਿਰ ਤੱਕ ਸਥਗਿਤ ਹੁੰਦਾ ਹੈ।